ਰਾਤੀ ਸਾਡੇ ਚੋਰੀ ਹੋਈ ਹੈ ਜੀ। ਨੁਕਸਾਨ ਹੋਊਗਾ ਜੀ ਪੰਦਰਾਂ ਕੁ ਲੱਖ ਰੁਪਏ ਦਾ। ਸੋਨਾ ਸੀਗਾ ਜੀ ਪੰਦਰਾਂ ਤੋਲੇ ਤੇ ਕੈਸ਼ ਲੱਖ ਰੁਪਈਆ ਕੈਸ਼ ਸੀਗਾ ਜੀ। ਸਾਡਾ ਅੱਧਾ ਕੁ ਸਮਾਨ ਫਰੋਲਿਆ ਗਿਆ ਜੀ, ਪੇਟੀਆਂ ਕੁਛ। ਐਂਟਰੀ ਕੰਧ ਟੱਪ ਕੇ ਹੋਈ ਹੈ ਜੀ, ਵਾਪਸੀ ਗੇਟ ਦਾ ਲੌਕ ਖੋਲ੍ਹ ਕੇ। ਸਾਨੂੰ ਪਤਾ ਨਹੀਂ ਲੱਗਿਆ, ਹੋ ਸਕਦਾ ਜੀ ਕੋਈ ਕੋਈ ਨਸ਼ੀਲੀ ਚੀਜ਼ ਕੋਈ ਸੰਘਾਈ ਹੋਵੇ। ਤੇ ਉਹਨਾਂ ਦੇ ਹਥਿਆਰ ਵੀ ਟੰਗੇ ਸੀ, ਸਾਫ਼ ਦਿਖਾਈ ਦੇ ਰਹੇ ਜੀ। ਕਿਰਚਾਂ ਵਗੈਰਾ ਹੋ ਸਕਦੀਆਂ ਜੀ ਉਹਨਾਂ ਕੋਲ।
ਸਾਡੇ ਪਿੰਡ ਚੋਰੀ ਹੋਈ ਹੈ, ਬਹੁਤ ਵੱਡੀ ਚੋਰੀ ਹੋਈ ਹੈ। ਇਹ ਨਾ ਝੱਲਣਯੋਗ ਚੋਰੀ ਹੈ। ਇਹ ਤੋਂ ਪਹਿਲਾਂ ਇੱਕ ਵੱਡੀ ਚੋਰੀ ਹੋਈ ਸੀਗੀ।
ਮੈਂ ਇੱਧਰ ਵੀ ਲੈ ਛੱਡ ਕੇ ਉੱਠਦੇ ਆ ਰਸੋਈ ਵਿੱਚ।
ਚੋਰਾਂ ਨੇ ਉਸੇ ਚੋਰੀ ਨੂੰ ਦੁਬਾਰਾ ਤੋਂ ਇਲਜ਼ਾਮ ਦਿੱਤਾ ਹੈ। ਗ੍ਰਹਿ ਵਿਖੇ ਚੋਰੀ ਹੋਈ ਹੈ। ਸਾਰਾ ਪਿੰਡ ਉਹਨਾਂ ਦੀ ਹਮਦਰਦੀ ਦੇ ਨਾਲ ਖੜਾ ਹੈ। ਚੋਰਾਂ ਨੇ ਮੰਦਭਾਗੀ ਹਾਲਤ ਕਰ ਦਿੱਤੀ। ਪੰਜਾਬ ਰਹਿ ਹੀ ਨਹੀਂ ਗਿਆ ਯਾਰ। ਖੇਤਾਂ 'ਚ ਮੋਟਰਾਂ ਚੋਰੀ ਹੋ ਗਈਆਂ, ਲੋਕ ਆਪਦੇ ਘਰਾਂ 'ਚ ਵੀ ਸੇਫ ਨਹੀਂ। ਲੱਖ ਸਵਾ ਲੱਖ ਦੇ ਕਰੀਬ ਤਾਂ ਉਹਨਾਂ ਨੇ ਝੋਟੀ ਮੱਝ ਵੇਚੀ ਸੀ ਇੱਕ, ਉਹਦੇ ਪੈਸੇ ਸੀਗੇ, ਪੰਦਰਾਂ ਕੁ ਤੋਲੇ ਸੋਨਾ ਸੀਗਾ ਉਹਨਾਂ ਦਾ ਬਾਈ ਸਾਹਿਬ। ਦੂਜੀ ਚੋਰੀ ਹੋ ਗਈ, ਵੱਡੀ ਚੋਰੀ ਹੋਈ ਹੈ ਜੀ। ਬਹੁਤ ਮਾੜੀ ਗੱਲ ਹੈ ਇਹ ਚੋਰੀ ਹੋਣ ਵਾਲਾ ਜੀ। ਪੰਦਰਾਂ ਸੋਲਾਂ ਲੱਖ ਦੇ ਕਰੀਬ ਤਾਂ ਸਮਾਨ ਨੁਕਸਾਨ ਹੈਗਾ ਜੀ ਉਹਨਾਂ ਦਾ।
ਰਾਤੀ ਸਾਡੇ ਚੋਰੀ ਹੋਈ ਹੈ ਜੀ। ਇਹ ਤਕਰੀਬਨ ਕੋਈ ਦੋ ਤਿੰਨ ਦਾ ਟਾਈਮ ਹੋਣਾ ਜੀ। ਤਿੰਨ ਬੰਦੇ ਜੀ ਕੈਮਰਿਆਂ 'ਚ ਵੀ ਆਏ ਆ ਉਹ।
ਕਿੰਨਾ ਕੁ ਨੁਕਸਾਨ ਕਰਕੇ ਗਏ ਘਰੇ?
ਨੁਕਸਾਨ ਹੋਊਗਾ ਜੀ ਪੰਦਰਾਂ ਕੁ ਲੱਖ ਰੁਪਏ ਦੇ ਲਗਭਗ।
ਕੀ ਕੀ ਨੁਕਸਾਨ?
ਸੋਨਾ ਸੀਗਾ ਜੀ ਪੰਦਰਾਂ ਤੋਲੇ ਤੇ ਕੈਸ਼ ਲੱਖ ਰੁਪਈਆ ਕੈਸ਼ ਸੀਗਾ ਜੀ।
ਕੀ
ਕਿੰਨੇ ਜਾਣੇ ਸੀਗੇ ਕੁਛ ਇਹਦੀ ਸੀਸੀਟੀਵੀ?
ਦੋ ਜਣੇ ਆਉਂਦੇ ਆ ਜੀ ਕੈਮਰੇ 'ਚ, ਕਿਸੇ ਇੱਕ ਘਰੇ ਹੋਰ ਵੀ ਗਏ ਜੀ, ਉਹਨਾਂ ਦੇ ਦੋ ਜਣੇ ਕੈਮਰੇ 'ਚ ਆਉਂਦੇ ਆ ਤੇ ਹੋ ਸਕਦਾ ਜੀ ਦੋ ਟੀਮਾਂ ਹੋਣ, ਇੱਕ ਟੀਮ ਸਾਡੇ ਘਰੇ ਆ ਗਈ ਹੋਵੇ ਤੇ ਇੱਕ ਉੱਧਰ ਹੋਵੇ।
ਹੂੰ।
ਉਹ ਦੂਜੇ ਘਰੇ ਵਾਲਿਆਂ ਨੂੰ ਪਤਾ ਲੱਗ ਗਿਆ ਜੀ ਉਹਨਾਂ ਨੂੰ, ਉਹਨਾਂ ਨੇ ਰੌਲਾ ਰੌਲਾ ਪਾਉਣ ਤੇ ਉਹ ਘਰੋਂ ਵਾਪਸ ਆ ਗਏ ਜੀ। ਵਾਪਸੀ ਦੀਆਂ ਪੈੜਾਂ ਸਾਡੇ ਘਰ ਵੱਲ ਹੀ ਹੈ ਜੀ। ਉਦੋਂ ਸਵਾ ਕੁ ਤਿੰਨ ਦਾ ਟਾਈਮ ਹੈ ਜੀ, ਮੈਂ ਉੱਠਿਆ ਉਦੋਂ ਤੇ ਪਰਲੀ ਕਰਲੀ ਕੀਤੀ ਉੱਠ ਕੇ, ਇਹਦੇ ਹੋ ਸਕਦਾ ਜੀ ਉਦੋਂ ਖੜਕੇ ਨਾਲ ਭੱਜ ਗਏ ਹੋਣ। ਸਾਡਾ ਅੱਧਾ ਕੁ ਸਮਾਨ ਫਰੋਲਿਆ ਗਿਆ ਜੀ, ਪੇਟੀਆਂ ਕੁਛ, ਅੱਧਾ ਸਮਾਨ ਪੇਟੀਆਂ ਫਰੋਲਣ ਨੂੰ ਰਹਿ ਗਈਆਂ ਜੀ।
ਕੌਣ ਕੌਣ ਘਰ 'ਚ ਮੌਜੂਦ ਸੀ ਜਿਸ ਸਾਰੇ ਘਟਨਾ ਦਾ ਵਾਪਰਿਆ?
ਕਿੰਨੇ ਵਜੇ ਹੋਈ ਹੋਈ ਹੈ?
ਆਈਡੀਆ?
ਚੋਰੀ ਦਾ ਆਈਡੀਆ ਹੋਊਗਾ ਜੀ ਦੋ ਤੋਂ ਤਿੰਨ ਦੇ ਲਗਭਗ ਹੀ।
ਇਹ ਆਏ ਕਾਸਟ?
ਨਹੀਂ ਜੀ, ਉਸ ਬਾਰੇ ਨਹੀਂ ਕੋਈ ਪਤਾ ਲੱਗਿਆ ਜੀ, ਹਜੇ ਕੈਮਰੇ ਪਿੰਡ 'ਚ ਲੱਗੇ ਜੀ, ਉਹਨਾਂ ਤੋਂ ਪੜਤਾਲ ਕਰਕੇ ਪਤਾ ਲੱਗਿਆ।
ਪੁਲਿਸ ਨੂੰ ਸੂਚਿਤ ਕੀਤਾ ਇਸ ਬਾਰੇ?
ਹਾਂਜੀ, ਪੁਲਿਸ ਨੂੰ ਸੂਚਿਤ ਕਰ ਦਿੱਤਾ ਸੀਗਾ ਜੀ।
ਕੈਮਰੇ ਤੇ ਜਿਹੜੀਆਂ ਤਸਵੀਰਾਂ
ਨਹੀਂ, ਪਿੰਡ ਦੇ ਨਹੀਂ ਕਲੀਅਰ ਹੁੰਦੇ ਜੀ, ਉਹਨਾਂ ਦੇ ਮੂੰਹ ਢੱਕੇ ਹੋਏ ਸੀਗੇ ਜੀ, ਪੈਰੋਂ ਨੰਗੇ ਸੀਗੇ ਜੀ, ਮੂੰਹ ਢੱਕੇ ਸੀ ਉਹਨਾਂ ਦੇ, ਕੈਮਰੇ 'ਚ ਉਹਨਾਂ ਦਾ ਫੇਸ ਨਹੀਂ ਆ ਰਿਹਾ।
ਬਾਹਰ ਦੇ ਹੋ ਸਕਦੇ ਨੇ।
ਉਹਨਾਂ ਦੇ ਘਰ ਐਂਟਰ ਹੋਏ ਜੀ, ਉਹਨਾਂ ਦੇ ਘਰੋਂ ਪਾਣੀ ਦੀ ਵਾਰੀ ਹੋਣ ਕਰਕੇ ਉੱਠੇ ਸੀਗੇ ਜੀ ਤੇ ਉਹਨਾਂ ਨੂੰ ਪਤਾ ਲੱਗ ਗਿਆ ਤੇ ਉਹਨਾਂ ਦਾ ਗੇਟ ਮੇਨ ਤੋੜ ਕੇ ਜਿੰਦਰਾ ਜੀ ਤੇ ਉੱਥੋਂ ਭੱਜਿਆ ਜੀ ਉਹਨਾਂ ਦੇ।
ਐਂਟਰ ਕਿੱਥੋਂ ਹੋਏ ਘਰ ਦੇ ਵਿੱਚ?
ਸਾਡੇ ਹੀ ਕੰਧ ਟੱਪ ਕੇ ਹੋਏ, ਐਂਟਰੀ ਕੰਧ ਟੱਪ ਕੇ ਹੋਈ ਹੈ ਜੀ, ਵਾਪਸੀ ਗੇਟ ਦਾ ਲੌਕ ਖੋਲ੍ਹ ਕੇ ਹੋਈ।
ਨਹੀਂ ਲੱਗਿਆ ਗਾ ਵੀ ਜਦੋਂ ਇਹ ਅ, ਤੋੜ ਭੰਨ ਮੰਨ ਲਓ ਕਰੀ ਜਾਂਦੇ ਸੀ, ਤੋੜਿਆ ਜਾਵੇ?
ਨਹੀਂ ਜੀ, ਸਾਨੂੰ ਖੜਕਾ ਨਹੀਂ, ਸਾਨੂੰ ਪਤਾ ਨਹੀਂ ਲੱਗਿਆ।
ਕੋਈ ਖੜਕਾ ਵਗੈਰਾ ਉਸ ਟਾਈਮ?
ਹੋ ਸਕਦਾ ਜੀ ਕੋਈ ਨਸ਼ੀਲੀ ਚੀਜ਼ ਕੋਈ ਸੰਘਾਈ ਹੋਵੇ ਜਾਂ ਕੋਈ ਇਹਦੇ ਏ ਸੀ ਲੱਗਿਆ ਸੀ, ਇਹ 'ਚ ਪਾ ਪੂ ਦਿੱਤੀ ਹੋਵੇ, ਸਾਨੂੰ ਪਤਾ ਨਹੀਂ ਲੱਗਿਆ ਜੀ। ਮੰਗ ਪ੍ਰਸ਼ਾਸਨ ਤੋਂ ਇਹੀ ਕਰਦੇ ਹਾਂ ਜੀ, ਸਾਡਾ ਜੋ ਨੁਕਸਾਨ ਹੋਇਆ ਹੈ ਚੋਰਾਂ ਨੂੰ ਜਲਦੀ ਫੜਿਆ ਜਾਵੇ, ਸਾਡਾ ਸਮਾਨ ਦੀ ਵਾਪਸੀ ਜਾਂ ਰਿਕਵਰੀ ਹੋਵੇ।
ਇਹ ਅੱਜ ਬਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਜੋ ਸਾਡੇ ਪਿੰਡ ਚੋਰੀ ਹੋਈ ਹੈ, ਬਹੁਤ ਵੱਡੀ ਚੋਰੀ ਹੋਈ ਹੈ। ਇਹ ਇਹ ਬਹੁਤ ਨਾ ਝੱਲਣਯੋਗ ਚੋਰੀ ਹੈ, ਜੋ ਕਿ ਦੋ ਹਜ਼ਾਰ ਬਾਈ ਦੇ ਵਿੱਚ ਪਹਿਲਾਂ ਵੀ, ਇਹ ਤੋਂ ਪਹਿਲਾਂ ਇੱਕ ਵੱਡੀ ਚੋਰੀ ਹੋਈ ਸੀਗੀ। ਅੱਜ ਫੇਰ ਚੋਰਾਂ ਨੇ ਉਸੇ ਚੋਰੀ ਨੂੰ ਦੁਬਾਰਾ ਤੋਂ ਇਲਜ਼ਾਮ ਦਿੱਤਾ ਹੈ। ਇਹ ਚੋਰੀ ਸਰਦਾਰ ਹਰਜੀਤ ਸਿੰਘ, ਉਹਦਾ ਭਰਾ ਦਲਵੀਰ ਸਿੰਘ, ਉਹ ਸੁਪੁੱਤਰ ਸਰਦਾਰ ਮਲਕੀਤ ਸਿੰਘ, ਉਹਨਾਂ ਦੇ ਗ੍ਰਹਿ ਵਿਖੇ ਚੋਰੀ ਹੋਈ ਹੈ, ਜੋ ਕਿ ਇੱਕ ਜ਼ਿਮੀਂਦਾਰ ਪਰਿਵਾਰ ਹੈ। ਬਹੁਤ ਵਧੀਆ ਪਰਿਵਾਰ ਆ, ਉਹ ਕਿਸੇ ਦੇ ਸਿਰੇ ਆਉਣ ਵਾਲਾ ਪਰਿਵਾਰ ਨਹੀਂ ਗਾ। ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ ਹੋਇਆ, ਆਪਦਾ ਪਿੰਡ 'ਚ ਵਧੀਆ ਭਰਪੇ ਤੌਰ ਤੇ ਕੰਮ ਕਰ ਰਹੇ ਆ, ਵਧੀਆ ਕੰਮ ਹੈ, ਜ਼ਿਮੀਂਦਾਰ ਭਰਪਾ ਉਹਨਾਂ ਦਾ ਚੱਲਦਾ, ਸਾਰਾ ਪਿੰਡ ਉਹਨਾਂ ਦੀ ਹਮਦਰਦੀ ਦੇ ਨਾਲ ਖੜਾ ਹੈ। ਇਹ ਬਹੁਤ ਚੋਰਾਂ ਨੇ ਮੰਦਭਾਗੀ ਹਾਲਤ ਕਰਤੀ ਉਹਨਾਂ ਦੇ ਘਰ ਦਾ ਸਾਰਾ ਲੀੜੇ ਲੱਤਾ ਖਿਲਾਰ ਪਾੜ ਤੇ ਲੀੜੇ ਲੱਤੇ। ਪਹਿਲਾਂ ਤਾਂ ਦੇਖੋ ਪੰਜਾਬ ਰਹਿ ਹੀ ਨਹੀਂ ਗਿਆ ਯਾਰ। ਪੰਜਾਬ ਅੱਗੇ ਹੁੰਦਾ ਸੀਗਾ ਵੀ ਸੁਰੱਖਿਆ, ਲੋਕ ਵੀ ਆਪਦੇ ਘਰਾਂ 'ਚ ਵਧੀਆ ਹੱਸਦੇ ਖੇਡਦੇ ਸੀਗੇ। ਪਹਿਲਾਂ ਤਾਂ ਇਸ ਤੋਂ ਪਹਿਲਾਂ ਲੋਕ ਖੇਤਾਂ 'ਚ ਹੁੰਦੇ ਸੀ, ਖੇਤਾਂ 'ਚ ਮੋਟਰਾਂ ਚੋਰੀ ਹੋ ਗਈਆਂ, ਜ਼ਿਮੀਂਦਾਰ ਵਿਚਾਰਾ ਟਰਾਂਸਫਾਰਮ ਚੋਰੀ ਹੋ ਗਈ, ਉੱਧਰ ਭੱਜਦੇ ਸੀ। ਅੱਜ ਤਾਂ ਦੇਖ ਕੇ ਹੈਰਾਨ ਹੋ ਗਏ ਯਾਰ, ਲੋਕ ਆਪਦੇ ਘਰਾਂ 'ਚ ਵੀ ਸੇਫ ਹੈ ਨਹੀਂ ਬਈ।
ਕਿੰਨਾ ਹੋਇਆ ਇਹ ਕੋਈ?
ਲਗਭਗ ਲੱਖ ਸਵਾ ਲੱਖ ਦੇ ਕਰੀਬ ਤਾਂ ਉਹਨਾਂ ਨੇ ਝੋਟੀ ਮੱਝ ਵੇਚੀ ਸੀ ਇੱਕ, ਉਹਦੇ ਪੈਸੇ ਸੀਗੇ ਤੇ ਪੰਦਰਾਂ ਕੁ ਤੋਲੇ ਸੋਨਾ ਸੀਗਾ ਉਹਨਾਂ ਦਾ ਬਾਈ ਸਾਹਿਬ।
ਕਿੰਨਾ ਹੋਊਗਾ ਲਗਭਗ?
ਕਿਵੇਂ ਦੇਖਦੇ ਹੋ ਕਿ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਵੀ ਇਹੋ
ਹਾਂਜੀ, ਦੂਜੀ ਚੋਰੀ ਹੋ ਗਈ, ਵੱਡੀ ਚੋਰੀ ਹੋਈ ਹੈ ਜੀ, ਬਹੁਤ ਮਾੜੀ ਗੱਲ ਹੈ ਇਹ ਚੋਰੀ ਹੋਣ ਵਾਲਾ ਜੀ।
ਮੰਗ
ਅੱਗੇ ਉਮੀਦ ਨਹੀਂ ਹੁੰਦੀ ਸੀ। ਸਾਡਾ ਤਾਂ ਜ਼ਿਮੀਂਦਾਰਾਂ ਦਾ ਸਮਾਨ ਘਰਾਂ 'ਚ ਆਮ ਵਿਹਲਾ ਖੁੱਲ੍ਹਾ ਹੀ ਪਿਆ ਹੁੰਦਾ, ਘਰ ਵੱਡੇ ਖੁੱਲ੍ਹੇ ਘਰ ਹੁੰਦੇ ਆ। ਸ਼ਹਿਰਾਂ 'ਚ ਹੁੰਦਾ ਵੀ ਛੋਟੇ ਪਰਿਵਾਰ ਹੁੰਦੇ ਆ, ਛੋਟੇ ਘਰ ਹੁੰਦੇ ਆ, ਲੋਕ ਆਪਦਾ ਘਰ ਬਾਰ ਢਾਹ ਕੇ ਪੈ ਜਾਂਦੇ ਆ।
ਇਹ ਨੁਕਸਾਨ ਕਿੰਨਾ ਕੁ?
ਲਗਭਗ ਪੰਦਰਾਂ ਸੋਲਾਂ ਲੱਖ ਦੇ ਕਰੀਬ ਤਾਂ ਸਮਾਨ ਨੁਕਸਾਨ ਹੈਗਾ ਜੀ ਉਹਨਾਂ ਸਾਰਾ।
ਪੁਲਿਸ ਆ ਗਈ ਸੀ?
ਪੁਲਿਸ ਆਈ ਸੀ, ਕਾਰਵਾਈ ਸਾ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਪੁਲਿਸ ਕਾਰਵਾਈ ਇਹ ਤੇ ਜਲਦ ਤੋਂ ਜਲਦ ਕਾਰਵਾਈ ਕਰੇ, ਚੋਰਾਂ ਨੂੰ ਫੜ ਕੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।